ਐਨ ਪੈਰਾਂ ਭਾਰ ਬੈਠਾ ਟੋਨੇ ਬਾਰੇ ਵਾਲੀ ਇਹਦੇ ਨਾਲ ਵੀ ਐਨ ਕੋਈ ਰੌਲਾ ਨਾ ਪੈ ਜਾਵੇ। ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ, ਆ ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ।
ਓਏ ਹੋਈ ਪਈ ਆ ਓਕੇ ਐ, ਮੇਜਰ ਲੀਗ ਖੇਡਦੀ ਆ। ਓ ਤਾਰੇ ਤੂਰੇ ਨਹੀਂ, ਓ ਦਿਲ ਦੁਲ ਨਹੀਂ, ਓ ਦੁੱਖ ਟੁੱਟਦੇ ਆ ਜਦੋਂ ਮੇਜਰ ਲੀਗ ਖੇਡਦੀ ਆ। ਆਓ ਕਹਿੰਦੇ ਚੱਕੇ ਜਾਮ ਅਮਨੇ ਵੇਖ ਨੇੜਿਓ ਕਿਹੜੇ ਨੇ ਕਿਹੜਾ।
ਦਿਉਰੇ ਵਾਲਾ, ਦਿਉਰੇ ਵਾਲਾ ਰਵੀ ਦਾ ਵੀਰ ਹੈ। ਆਹ ਵੇਖਦਾ ਵੀ ਇਸ ਵੇਲੇ ਇਹ ਰਵੀ ਦਾ ਵੀਰ ਹੈ। ਇਹ ਕਹਿੰਦੇ ਨੌਜਵਾਨ ਗੱਭਰੂ ਦੀ। ਹੁਣ ਚਾਰ ਜਾਫੀਆਂ ਵਿੱਚੋਂ ਵੇਖਦਾ ਐਵੇਂ ਵੀ ਕਿਹੜਾ ਗੱਭਰੂ ਬੇ ਪਲੰਟੀ ਵਾਲਾ, ਸੁੱਖੇ ਸ਼ੋਕਰ ਦੀ ਟੀਮ। ਆਓ shillu, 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 ਬਾਹੂ, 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 ਬਾਹੂ। ਅਕਬਰਪੁਰ ਦੀ ਗੱਲ ਕਹਿੰਦੇ। ਆਓ ਵੇਖਦਾ ਵੀ ਇਸ ਵੇਲੇ ਵੱਡੀਆਂ ਦਿੱਤੀਆਂ ਜਾਣਗੀਆਂ, ਵੱਡੀਆਂ ਦਿੱਤੀਆਂ ਜਾਣਗੀਆਂ। ਸਾਹਮਣੇ ਪੈ ਗਈ ਕਬੱਡੀ, ਕਰਦੀ ਗੱਲ ਯਾਰਾ। ਇਸ ਲਈ ਨੌਜਵਾਨ gurwinder ghanga ਵਾਲਾ ਔਰ ਵੇਖਦਾ ਵੀ ਟੱਕਰ ਸਿਰੇ ਦੀ ਤੇ ਨੰਬਰ ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ। ਸਰਾ ਸਰਾ, ਸੁਣਿਓ, ਸੁਣਿਓ, ਸੁਣਿਓ ਕੀ ਕਹਿੰਦਾ ਪੀਤਾ ਜੰਡਪੁਰੀਆ। ਕਹਿੰਦਾ ਵੀ ਸ਼ਾਮ ਨੂੰ ਬੱਬੂ ਮਾਨ ਲਾਵਾਂਗੇ, ਮੇਜਰ ਲੀਗ ਕਰਾਵਾਂਗੇ ਤੇ।
ਤਿਆਰ ਹੈ ਮੋਹਿਤ ਡੀਂਗ ਵਾਲਾ ਤਿਆਰ ਹੈ ਤੇ ਗੁਰਦੀਪ ਮਾਧੋਪੁਰੀਆ ਤਿਆਰ ਹੈ। ਆ ਬਾਹੂ ਅਕਬਰਪੁਰੀਆ ਸ਼ੀਲੂ, ਆ ਸ਼ੀਲੂ ਤੇ ਢੀਲੇ ਦੇ ਦਰਮਿਆਨ ਟੱਕਰ ਸਿਰੇ ਦੀ ਹੈ, ਆ ਟੱਕਰ ਸਿਰੇ ਦੀ ਹੈ। ਦੁਨੀਆ ਨਜ਼ਾਰਾ ਲੈ ਰਹੀ ਹੈ, ਆ ਦੁਨੀਆ ਨਜ਼ਾਰਾ ਲੈ ਰਹੀ ਹੈ। ਟੋਨੀ ਸੰਧੂ ਕਹਿੰਦੇ ਰੁੜਕੇ ਵਾਲੇ ਦਾ, ਲੋਪੋਂ ਵਾਲੇ ਅਮਨੇ ਦਾ ਅੱਜ ਦੇ ਕੱਪ ਲਈ ਵੱਡਾ ਯੋਗਦਾਨ ਹੈ। ਆਹ ਸ਼ੀਲੂ, ਸ਼ੀਲੂ ਕਰਾਉਂਦਾ ਈਲੂ ਈਲੂ।
ਸ਼ੀਲੂ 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 ਸ਼ੀਲੂ
ਟਰੈਕਟਰ ਕਿੱਧਰ ਨੂੰ ਜਾਣਗੇ ਤੇ ਕਰਨ ਕਹਿੰਦੇ ਦਿਆਲਪੁਰ ਮਿਰਜੇ ਵਾਲਾ ਕਬੱਡੀ ਪਾ ਰਿਹਾ ਹੈ। ਬੇ ਆ ਪਲਾਂਟੀ ਨਿਊਜ਼ੀਲੈਂਡ, ਆਹ ਬਾਹੂ ਅਕਬਰਪੁਰ ਦਾ ਸ਼ੀਲੂ, ਪਰ ਕਰਨ ਭੱਜਾ ਜਾਂਦਾ, ਭੱਜਾ ਜਾਂਦਾ, ਭੱਜਾ ਜਾਂਦਾ।
ਸ਼ੀਲੂ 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 ਸ਼ੀਲੂ, ਬੱਲੇ ਬੱਲੇ ਬੱਲੇ, ਕਬੱਡੀ ਕਬੱਡੀ।
ਬੱਲੇ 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 ਬੱਲੇ, ਉਹ ਕਬੱਡੀ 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 ਕਬੱਡੀ। ਏ ਏ ਏ ਏ ਏ ਏ ਸਿਰਾ ਸਿਰਾ ਸਿਰਾ।
ਓਏ ਲੱਗ ਗਿਆ ਜ਼ੋਰ। ਏ ਏ ਬੱਲੇ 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 ਬੱਲੇ।
ਹੁਣ ਤੇ ਲੋਕੀ ਕਹਿੰਦੇ ਕਮੈਂਟਰੀ ਛੱਡ ਦੋ, ਹੁਣ ਤੇ ਲਲਕਾਰੇ ਵੱਜ ਰਹੇ ਆ। ਆਹ ਜੋਤਾ ਮਹਿਮਦ ਵਾਲੀਆ, ਪਰ ਸ਼ਾਕਾ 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 ਦਿਆਲਪੁਰੀਆ ਸ਼ਾਕਾ ਏ। ਇਹਨੇ ਕੈਨੇਡਾ 'ਚ ਵੀ ਹੱਥ ਕਰਾਈ ਏ। ਦੇ ਇੰਦਰਜੀਤ ਗਿੱਲ, ਨਵੀਂ ਗਿੱਲ ਉਹਨਾਂ ਦੀ ਗੱਲ ਹੈ, ਪਰ ਸ਼ੀਲੂ ਤੇ ਕੀਤੂ
ਸ਼ੀਲੂ ਸ਼ੀਲੂ ਕੀਤੂ ਸ਼ੀਲੂ ਕੀਤੂ ਸ਼ੀਲੂ ਕੀਤੂ ਸ਼ੀਲੂ ਕੀਤੂ ਸ਼ੀਲੂ ਕੀਤੂ। ਹੋ ਪਿਆਰਾ ਮਨੀ ਦਿਆਲਪੁਰ ਦਾ, ਓਏ ਘਾਂਗੇ ਵਾਲੇ ਦੇ ਹਿੱਕ 'ਚ ਟੱਚ ਕੀਤਾ। ਆਓ ਸਾਹਮਣੇ ਵੇਖਦੇ ਵੀ ਭਿੜਦੀਆਂ ਜਵਾਨ।
ਏ ਏ ਆਓ ਆਓ, ਨਜ਼ਾਰਾ ਨਜ਼ਾਰਾ ਨਜ਼ਾਰਾ, ਸਿਰਾ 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 ਓਏ ਗੱਭਰੂਆ।
ਓਏ ਜੰਡਪੁਰ ਵਾਲਿਓ, ਓਏ ਜੱਫਾ ਜੱਫਾ ਜੱਫਾ, ਓਏ ਤਾੜੀ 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 ਤਾਂ ਬਣਦੀ ਆ। ਵਾਹ ਵਾਹ ਵਾਹ।
ਹਰਪ੍ਰੀਤ ਪੀਤਾ ਜੰਡਪੁਰੀਆ ਕਹਿੰਦਾ ਵੀ ਇਕਵੰਜਾ ਹਜ਼ਾਰ ਜੇ ਘਾਂਗੇ ਵਾਲਾ ਕਹਿੰਦੇ ਤਿੰਨ ਜੱਫੇ ਲਾਉਂਦਾ ਸੁਰਿੰਦਰ।
ਕਰਨ ਨੇ, ਕਰਨ ਦਿਆਲਪੁਰੀਏ ਨੇ ਤੇਰਾਂ ਪਾਈਆਂ, ਦੋ ਜੱਫੇ ਤੇ ਗਿਆਰਾਂ ਪੁਆਇੰਟ ਦੇ ਕਰਨ ਦੇ। ਰਮਨੇ ਮੱਲੀਆਂ ਨੇ ਪੰਦਰਾਂ ਪਾਈਆਂ, ਉਹਦੇ ਤਿੰਨ ਜੱਫੇ ਤੇ ਬਾਰਾਂ ਪੁਆਇੰਟ ਨੇ। ਰਮਨਾ ਮੱਲੀਆਂ ਵਾਲਾ ਦੇ ਕਬੱਡੀ ਕੱਪ ਦਾ ਨਿਊ ਹਾਲੈਂਡ ਦਾ ਜੇਤੂ, ਇੱਕ ਵਾਰੀ ਤਾੜੀ ਜ਼ੋਰਦਾਰ। ਲੂ ਬਾਹੂ ਦੇ ਸਤਾਰਾਂ ਟੱਚ, ਪੰਜ ਜੱਫੇ, ਟਰੈਕਟਰ ਗਿਆ ਹਰਿਆਣੇ ਨੂੰ।